ਫੁੱਲ ਕੁਮਲਾ ਗਏ ਤੇ ਛੱਡ ਗਏ ਨੇ ਖੁਸ਼ਬੂਆਂ ਨੂੰ, ਫੁੱਲ ਕੁਮਲਾ ਗਏ ਤੇ ਛੱਡ ਗਏ ਨੇ ਖੁਸ਼ਬੂਆਂ ਨੂੰ। ਸਾਰੀ ਕੁਦਰਤ ਨੇ ਸੀ ਰਲ ਕੇ ਸੋਗ ਮਨਾਇਆ, ਸਾਰੀ ਕੁਦਰਤ ਨੇ ਸੀ ਰਲ ਕੇ ਸੋਗ ਮਨਾਇਆ। ਐਡਾ ਕਹਿਰ ਕਦੇ ਵੀ ਚੜ੍ਹਦੇ ਲਹਿੰਦੇ।
ਚਾਵਲਾ ਜੀ, ਮੈਂ ਇੱਥੇ ਜ਼ਿਲ੍ਹਾ ਰੈੱਡ ਕਰਾਸ ਸੀਨੀਅਰ ਕਲੱਬ ਦਾ ਪ੍ਰਧਾਨ ਬਣਿਆ। ਇੱਥੇ ਪ੍ਰਧਾਨ ਅਸੀਂ 2 ਸਾਲਾਂ ਵਿੱਚੋਂ ਬਦਲ ਦਿੰਦੇ ਹਾਂ ਜੀ, ਤੇ 2 ਸਾਲਾਂ ਤੋਂ ਚਲਾਊਂਗਾ ਕਿਉਂਕਿ ਮੈਂ ਪਹਿਲੀ ਅਪ੍ਰੈਲ ਤੋਂ ਬਣਿਆ ਜੀ। ਤੇ ਅਸੀਂ ਜਨਮ ਦਿਨ ਜਿਹੜੇ ਹੈਗੇ ਆ ਅਖੀਰਲੇ ਸ਼ਨੀਵਾਰ ਮਨਾਉਂਦੇ ਆ। ਐਂ ਕਿ ਅਖੀਰਲੇ ਸ਼ਨੀਵਾਰ ਤਾਂ ਨਹੀਂ ਮਨਾਇਆ ਗਿਆ, ਕੋਈ ਗੁਰੂ ਅਰਜਨ ਦੇਵ ਦਾ ਸ਼ਹੀਦੀ ਪੁਰਬ ਹੈ ਸ਼ੁੱਕਰਵਾਰ ਨੂੰ, ਸ਼ੁੱਕਰਵਾਰ ਨੂੰ ਅਸੀਂ ਉਹ ਮਨਾਉਣਾ ਦਿਨ। ਇਹ ਸ਼ਨੀਵਾਰ ਨੂੰ ਫਿਰ ਕਈ ਵਾਰ ਨਹੀਂ ਕੰਮ ਹੁੰਦਾ, ਅਸੀਂ 24 ਤਰੀਕ ਨੂੰ ਅੱਜ ਹੀ ਫਾਈਨਲ ਕਰ ਲਿਆ ਮੀਟਿੰਗ ਦੇ ਵਿੱਚ ਵੀ ਆਪਾਂ 24 ਤਰੀਕ ਨੂੰ ਮਨਾ ਲਈਏ ਜਨਮ ਦਿਨ। ਅੱਜ ਸਾਰੇ ਬੰਦੇ, ਅੱਜ 10 ਬੰਦੇ ਦਾ ਜਨਮ ਦਿਨ ਹੈ, ਜਿਹਨਾਂ ਨੂੰ ਅਸੀਂ ਗਿਫਟ ਦੇਵਾਂਗੇ। ਸਾਡੇ ਜਿਹੜੇ ਸਰਪ੍ਰਸਤ ਹੈਗੇ ਆ ਇੱਥੇ ਸਾਡੇ ਸ਼੍ਰੀ ਓਮ ਪ੍ਰਕਾਸ਼ ਛਾਬੜਾ, ਫਿਰ ਆਪਣਾ ਸ਼੍ਰੀ ਵਜੀਰ ਚੰਦ ਜੀ ਗੁਪਤਾ, ਅਜੀਤ ਸਿੰਘ ਗਿੱਲ, ਡਾਕਟਰ ਅਜੀਤ ਸਿੰਘ ਗਿੱਲ, ਚੁੱਘ ਸਾਹਿਬ, ਇਹ ਸਾਡੇ ਜਿਹੜੇ ਸਰਪ੍ਰਸਤ, ਮਹਿਤਾ ਸਾਹਿਬ ਹੈ, ਇਹ ਵੀ ਸਾਡੇ ਸਰਪ੍ਰਸਤ ਹੈ। ਬਾਕੀ ਸਾਡੇ ਦੋ ਮੀਤ ਪ੍ਰਧਾਨ ਹੈ, ਸੀਨੀਅਰ ਮੀਤ ਪ੍ਰਧਾਨ ਕੰਗ ਸਾਹਿਬ ਦੀ ਭਰਜਾਈ ਗੁਜ਼ਰ ਗਈ, ਉਹ ਵਿਚਾਰੇ ਆਏ ਨਹੀਂ ਸੀਗੇ। ਬਾਕੀ ਮੀਤ ਪ੍ਰਧਾਨ ਸਾਡੇ ਇੱਕ ਜਸਪਾਲ ਮਾਨ ਜੀ ਖੜ੍ਹੇ ਆ ਤੇ ਦੂਜੇ ਆਪਣਾ ਦੂਜਾ ਜੈਪਾਲ ਜੀ ਬਰਾੜ ਹੈਗੇ ਜੀ। ਬਾਕੀ ਜਨਰਲ ਸੈਕਟਰੀ ਸਾਡੇ ਸ਼ਰਮਾ ਜੀ ਹੈ, ਨਾਲ ਸਟੇਟ ਸੈਕਟਰੀ ਕੰਮ ਸਾਂਭਦੇ ਆ ਤੇ ਸਾਡੇ ਵਿੱਚ ਸਕੱਤਰ ਜਿਹੜੇ ਬਣਾਏ ਅਸੀਂ ਸਿੰਗਲਾ ਜੀ ਬਣਾਏ ਹੋਏ ਆ ਤੇ ਪ੍ਰੈਸ ਸਕੱਤਰ ਸਾਡੇ ਆਪਣੇ ਪਿੱਛੇ ਸਾਂ ਸਾਹਿਬ ਖੜ੍ਹੇ, ਇਹ ਕਰਦੇ ਕੰਮ। ਬਾਕੀ ਸਾਰੀ ਟੀਮ ਵਰਕ ਕੰਮ ਕਰਦੇ ਆ, ਸਾਨੂੰ ਕੋਈ ਅਹੁਦੇ ਨਾਲ ਫਰਕ ਨਹੀਂ ਪੈਂਦਾ। ਸਾਨੂੰ ਤਾਂ ਇਹ ਹੈ ਵੀ ਆਪਦਾ ਕੰਮ ਚੱਲਣਾ ਚਾਹੀਦਾ। ਕੋਈ ਅਸੀਂ ਆਪਣੇ ਆਪਣੇ ਅਹੁਦੇ ਦਾ ਕੋਈ ਨਹੀਂ ਗਿਣਦੇ, ਸੇਵਾਦਾਰ ਹੀ ਗਿਣਦੇ ਸਾਰੇ ਹਰ ਇੱਕ ਨੂੰ ਆਪਣਾ। ਉਹ ਦਿਨ
ਤੋਂ ਇਹ ਜਿਹੜਾ ਪ੍ਰੋਗਰਾਮ ਆ
ਇਹ ਵੈਸੇ ਤਾਂ ਸੰਨ 91 ਤੋਂ ਜਿਹੜਾ ਇਹ ਬਣਿਆ, ਡੀਸੀ ਸਾਹਿਬ ਨੇ ਬਣਾਇਆ ਸੀਗਾ ਸਾਡਾ ਜੀ, ਉਦੋਂ ਬਾਅਦ ਚੱਲਦਾ ਆ ਰਿਹਾ ਜੀ। ਮੈਂ 10 ਸਾਲ ਤੋਂ, ਪਿਛਲੇ ਸਾਲ ਤੋਂ ਮੈਂਬਰ ਹਾਂ ਜੀ। ਪਹਿਲਾਂ ਮੈਂ ਐਗਜ਼ੈਕਟਿਵ ਦਾ ਮੈਂਬਰ ਹੁੰਦਾ ਸੀ ਤੇ ਮੈਨੂੰ ਸਰਬਸੰਮਤੀ ਨਾਲ ਇਹਨਾਂ ਨੇ ਪ੍ਰਧਾਨ ਬਣਾਇਆ ਜੀ, ਜਿਹੜਾ ਕਿ ਹੁਣ ਮੈਂ ਬਤੌਰ ਸੇਵਾਦਾਰ ਹੀ ਕੰਮ ਕਰ ਰਿਹਾ, ਨਾ ਕਿ ਪ੍ਰਧਾਨ ਕੇ ਤੌਰ ਤੇ ਕੰਮ ਕਰ ਰਿਹਾ। ਇਹ ਮੈਨੂੰ ਪੂਰਾ ਸਹਿਯੋਗ ਦਿੰਦੇ ਜੀ ਮੈਨੂੰ, ਤੇ ਇਹਨਾਂ ਸਹਿਯੋਗ ਨਾਲ ਹੀ ਕੰਮ ਚੱਲੀ ਜਾਂਦਾ। ਸਹਿਯੋਗ ਤੋਂ ਬਿਨਾਂ ਕੋਈ ਕੰਮ ਨਹੀਂ ਹੋ ਸਕਦਾ ਜੀ। ਸਹਿਯੋਗ ਦੇਣਗੇ ਤਾਂ ਕੰਮ ਚੱਲਦਾ ਰਹੂਗਾ। ਇਸ ਵਾਸਤੇ ਮੈਂ ਤਾਂ ਇਹਨਾਂ ਦਾ ਬੜਾ ਸ਼ੁਕਰਗੁਜ਼ਾਰ ਹਾਂ ਜਿਹੜੇ ਮੇਰਾ ਸਾਥ ਦੇ ਰਹੇ ਆ। ਮੈਂ ਬਿਮਾਰ ਸੀ, ਫਿਰ ਹੀ ਇਹਨਾਂ ਨੇ ਪਿੱਛੋਂ ਸਾਰਾ ਕੰਮ ਚਲਾ ਕੇ ਤੇ ਮੈਨੂੰ ਬਾਅਦ ਚ ਬੁਲਾਇਆ ਵੀ ਆ ਜਾਓ, ਤੁਸੀਂ ਠੀਕ ਹੋ, ਆ ਜਾਓ। ਮੈਂ ਫਿਰ ਆਇਆ ਜੀ ਮੈਂ।
ਕੀ ਮੈਸੇਜ ਦੇਣਾ ਚਾਹੁੰਦੇ?
ਮੈਸੇਜ ਤਾਂ ਇਹ ਦੇਣਾ ਵੀ ਜਿਹੜਾ ਬੰਦਾ 60 ਸਾਲ ਤੋਂ ਉੱਤੇ ਹੋ ਜਾਏ, ਇੱਥੇ ਆਵੇ। ਸਵੇਰੇ ਅਸੀਂ 10 ਵਜੇ ਸ਼ੁਰੂ ਹੋ ਜਾਂਦੇ ਹਾਂ, ਸ਼ਾਮ ਨੂੰ 5 ਵਜੇ ਤੱਕ ਬੈਠਦੇ ਹਾਂ। ਕੋਈ ਬੰਦਾ ਤਾਸ਼ ਖੇਡਦਾ, ਕੋਈ ਅਖਬਾਰ ਪੜ੍ਹਦਾ, ਕੋਈ ਕੈਰਮ ਬੋਰਡ ਖੇਡਦਾ, ਜਿਵੇਂ ਜਿਵੇਂ ਇਹਦੇ ਸ਼ੌਂਕ ਹੋਵੇ ਕਿਸੇ ਦਾ, ਉਹ ਬੰਦਾ ਖੇਡਦਾ ਜਾ ਕੇ। ਅਸੀਂ ਖੇਡਾਂ ਵੀ ਕਰਾਉਂਦੇ ਹਾਂ, ਬਜ਼ੁਰਗਾਂ ਦੇ ਵੀ ਕਰਾਉਂਦੇ ਹਾਂ, 70 ਸਾਲ ਤੋਂ ਉੱਤੇ ਵਾਲੇ ਵੀ ਕਰਾਉਂਦੇ ਹਾਂ, 60 ਸਾਲ ਤੋਂ ਉੱਪਰ ਵਾਲੇ ਵੀ ਕਰਾਉਂਦੇ ਹਾਂ। ਘਰ ਜਾ ਕੇ ਬਾਕੀ ਜਿਵੇਂ ਜਿਵੇਂ ਕੋਈ ਕਹਿੰਦਾ, ਉਸ ਤਰੀਕੇ ਹਿਸਾਬ ਨਾਲ ਚੱਲਦੇ ਨੇ। ਸਾਰੇ ਸਹਿਯੋਗ ਨਾਲ ਹੀ ਸਾਰਾ ਕੰਮ ਚੱਲਦਾ ਸਾਡਾ ਜੀ। ਇਕੱਲਾ ਕੋਈ ਨਹੀਂ ਬੰਦਾ ਫੈਸਲਾ ਕਰਦਾ ਜੀ। ਜੋ ਵੀ ਅਸੀਂ ਫੈਸਲਾ ਕਰਦੇ ਹਾਂ, ਸਾਰੇ ਇਕੱਠੇ ਕਰਦੇ ਹਾਂ ਜੀ, ਤਾਂ ਕਿ ਹਰ ਇੱਕ ਨੂੰ ਬੰਦਾ ਦਾ ਪਤਾ ਲੱਗੇ ਜੀ। ਹੁਣ ਇਹ ਜਨਮ ਦਿਨ ਮਨਾਵਾਂਗੇ, ਹਰ ਇੱਕ ਨੂੰ ਅਸੀਂ ਆਪਦਾ ਇੱਕ ਗਿਫਟ ਦਿਆਂਗੇ, ਨਾਲ ਮਿਠਾਈ ਮੰਗਾਵਾਂਗੇ, ਕੇਕ ਕੱਟਾਂਗੇ ਜੀ, ਫੋਟੋਆਂ ਖਿੱਚਾਂਗੇ। ਬਾਕੀ ਸਾਹ ਸਾਹਿਬ ਸਾਡੇ ਸਾਰਾ ਕੁਝ ਇਹ ਕਰਦੇ ਆ, ਪ੍ਰੈਸ ਸਕੱਤਰ ਕੰਮ ਇਹ ਕਰਦੇ, ਸਾਰਾ ਕੁਝ ਇਹ ਕਰਦੇ। ਬਾਕੀ ਸਾਡੇ ਸੱਜਣ ਮਿੱਤਰ ਬੈਠੇ ਆ, ਇਹ ਸਾਨੂੰ ਜੋ ਕਹਿਣਗੇ ਉਵੇਂ ਆਪਾਂ ਚੱਲਦੇ ਰਵਾਂਗੇ।
ਕਿੰਨੇ ਮੈਂਬਰ ਇਸ ਦੇ ਵਿੱਚ?
ਸਾਡੇ 130 ਮੈਂਬਰ ਆ ਜੀ ਇਸ ਵੇਲੇ ਜੀ।
ਇਹ ਫਰੀਦਕੋਟ ਦੇ ਇਕੱਲੇ ਕਿ ਬਾਹਰ ਵੀ?
ਇਹ ਬਾਹਰੋਂ ਵੀ ਆਉਂਦੇ ਸਾਡੇ ਜੀ, ਪਿੰਡਾਂ ਵਿੱਚੋਂ ਵੀ ਆਉਂਦੇ ਹੈਗੇ ਮੈਂਬਰ ਜਿਹੜੇ ਸਾਡੇ ਬਣੇ ਨੇ, ਪਿੰਡਾਂ ਵਿੱਚ ਵੀ ਆਉਂਦੇ ਆ ਜੀ ਕਈ ਬੰਦੇ। ਕਈਆਂ ਨੇ ਕੋਠੀ ਇੱਥੇ ਬਈ, ਕਈ ਪਿੰਡ ਰਹਿੰਦੇ, ਪਿੰਡੋਂ ਵੀ ਆ ਜਾਂਦੇ, ਕੋਈ ਕੋਟਕਪੂਰੋਂ ਵੀ ਆ ਜਾਂਦੇ ਜੀ। ਕਈਆਂ ਨੇ ਕੋਟਕਪੂਰੇ ਆ ਕੇ ਇੱਥੇ ਰਿਹਾਇਸ਼ ਰੱਖੀ ਆ, ਕਈ ਸਪੈਸ਼ਲ ਪਿੰਡੋਂ ਵੀ ਆਉਂਦੇ ਚੱਲ ਕੇ ਜੀ, ਤੇ ਪੱਕੇ ਤੋਂ ਆ ਜਾਂਦੇ, ਟਹਿਣੇ ਤੋਂ ਵੀ ਆ ਜਾਂਦੇ ਜੀ ਸਾਡੇ ਕੋਲ, ਕਲੇਰਾਂ ਤੋਂ ਵੀ ਆ ਜਾਂਦੇ ਜੀ, ਤੇ ਕਈ ਪਿੰਡਾਂ 'ਚ ਵੀ ਮੈਂਬਰ ਆਉਂਦੇ ਆ, ਜਦੋਂ ਟਾਈਮ ਮਿਲਦਾ, ਭਾਵੇਂ ਹਫ਼ਤੇ 3 ਦਿਨ ਆਉਣ, ਆਉਂਦੇ ਜ਼ਰੂਰ ਹੈ ਜੀ ਉਹ। ਇਹ ਨਹੀਂ ਕਿ ਬੰਦਾ ਗੈਰ ਹਾਜ਼ਰ ਰਹੇ ਸਾਡੇ ਕੋਲ ਜੀ ਇੱਥੇ, ਤੇ ਹਰ ਜੀ ਲੱਗਾ ਰਹਿੰਦਾ ਇੱਥੇ ਜੀ।
ਜਦੋਂ ਇਸ ਉਮਰ ਦੇ ਵਿੱਚ ਇਕੱਠੇ ਹੋ ਕੇ ਜਦੋਂ ਆਪ ਇੰਜੋਏ ਕਰਨਾ ਤਾਂ ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ?
ਬੜੇ ਖੁਸ਼ੀ ਹੁੰਦੀ ਹੈ ਕਿ ਅਸੀਂ ਜਿਉਂਦੇ ਤਾਂ ਫਿਰਦੇ ਹਾਂ ਜੀ, ਅਸੀਂ ਇਕੱਠੇ ਨਾ ਹੋਈਏ, ਘਰੇ ਇਕੱਲੇ ਬਹਿ ਕੇ ਬੋਰ ਹੋ ਜਾਈਏ, ਤੇ ਇਕੱਠੇ ਅਸੀਂ ਟੈਨਸ਼ਨ ਦੂਰ ਹੋ ਜਾਂਦੀ ਹੈ ਸਾਡੀ ਜੀ। ਤੇ ਅਸੀਂ ਤਾਂ ਬੜੇ ਬੜੇ ਖੁਸ਼ ਰਹਿੰਦੇ ਹਾਂ ਜੀ, ਇੱਥੇ ਵਧੀਆ ਟਾਈਮ ਪਾਸ ਹੋ ਰਿਹਾ ਸਾਡਾ ਜੀ। ਤੇ ਮੈਂ ਤਾਂ ਕਹਿੰਦਾ ਜੇ ਇਸ ਤਰ੍ਹਾਂ ਬੰਦਾ ਲੰਮੀ ਉਮਰ 'ਚ, ਬਾਕੀ ਮਾਲਕ ਪਰਮਾਤਮਾ ਜਿੰਨੀ ਸਾਨੂੰ ਸਰੀਰ ਦਿੱਤਾ, ਉਸ ਮੁਤਾਬਕ ਅਸੀਂ ਜਿਉਂਦਾ। ਬਾਕੀ ਇਹ ਗੱਲ ਵੀ ਇੱਥੇ ਆ ਕੇ ਬਿਮਾਰ ਨਹੀਂ ਹੋ ਸਕਦਾ ਜੀ, ਕਿਉਂਕਿ ਗੱਲਾਂ ਬਾਤਾਂ ਕਰਨੀਆਂ। ਹੁਣ ਸਾਡੇ ਵਜ਼ੀਰ ਜੀ ਗੁਪਤਾ, ਤੁਹਾਡਾ ਨਾਂ ਲਿਆ ਪਹਿਲਾਂ, ਸਾਡੇ ਆ ਗਏ ਜੀ, ਬੜਾ ਕੁਛ ਸਾਨੂੰ ਦੱਸਦੇ, ਗਊਸ਼ਾਲਾ ਦੇ ਪ੍ਰਧਾਨ ਵੀ ਹੈ, ਸਾਡੇ ਸਭ ਤੋਂ ਪੁਰਾਣੇ ਇਹ ਹੈ ਜੀ ਇਸ ਵੇਲੇ। ਤੇ ਇਸ ਵੇਲੇ ਇਹਨਾਂ ਉਮਰ 92 ਸਾਲ, 93 ਸਾਲ ਨੇੜੇ ਹੋ ਚੁੱਕੇ ਜੀ। ਸਰਦਾਰ ਜੀਤ ਸਿੰਘ ਜੀ ਦੇ 90 ਸਾਲ ਤੋਂ ਉੱਤੇ ਉਮਰ ਹੋ ਚੁੱਕੀ ਉਹਨਾਂ ਦੀ। ਉਹ ਵੀ ਬੜੇ ਸਿਆਣੇ ਸੋਝੀ ਡਾਕਟਰ ਜੀਤ ਸਿੰਘ ਯੂਨੀਵਰਸਿਟੀ ਲੱਗੇ ਰਹੇ ਜੀ। ਇਹ। ਇਹ ਬਾਊ ਜੀ ਸਾਡੇ ਪਾਰਲੀਮੈਂਟ ਮੈਂਬਰ ਵੀ ਰਹੇ ਆ, ਦਵਾਈਆਂ ਦੇ ਇਹਨਾਂ ਦੇ ਖਾਨਦਾਨ ਸਾਰੇ ਡਾਕਟਰ ਹੈ ਜੀ ਇਹਨਾਂ ਦਾ। ਇਹ ਬੜੇ ਸਾਨੂੰ ਸਹਿਯੋਗ ਦਿੰਦੇ ਜੀ, ਆ ਕੇ ਸਾਰੀ ਗੱਲ ਦੱਸਦੇ, ਕੋਈ ਸਾਨੂੰ ਨਵੀਂ ਗੱਲ, ਕੋਈ ਪੁੱਛਣੀ ਹੋਈ ਗੱਲਬਾਤ ਇਹਨਾਂ ਨੂੰ ਪੁੱਛ ਕੇ ਕਰਦੇ ਜੀ ਅਸੀਂ। ਇਹ ਸਾਨੂੰ ਗੱਲਾਂ ਬੜਾ ਗਾਈਡੈਂਸ ਦਿੰਦੇ ਜੀ ਸਾਰੀ ਚੀਜ਼ਾਂ ਦਾ ਬੜੀਆਂ।
ਹਾਂਜੀ।
ਬੋਲਣਾ ਜੀ ਤੁਸੀਂ।
ਬੋਲੋ। ਮੇਰਾ ਨਾਮ ਵਜ਼ੀਰ ਚੰਦ ਗੁਪਤਾ ਔਰ ਮੈਂ 92 ਤੋਂ ਇਸ ਕਲੱਬ ਦਾ ਮੈਂਬਰ ਬਣਿਆ। ਇਸ ਵੇਲੇ ਮੈਂ ਸਭ ਤੋਂ ਸੀਨੀਅਰ ਮੋਸਟ ਮੈਂਬਰ ਹਾਂ। ਮੇਰੀ ਉਮਰ ਦਾ ਇਸ ਵੇਲੇ ਹੋਰ ਇੱਥੇ ਕੋਈ ਨਹੀਂ। ਔਰ ਇਹ ਕਲੱਬ ਇੱਥੇ ਬਹੁਤ ਤਰੱਕੀ ਕੀਤੀ ਹੈ ਇਸ ਕਲੱਬ ਨੇ। ਅਸੀਂ ਇੱਥੇ ਇੱਕ ਪੱਲੀ ਨੀਚੇ ਰੱਖ ਕੇ ਨਾ, ਬਿੱਠਾਂ ਨਾ ਡਿੱਗਣ, ਇਹ ਦਰਖਤ ਦੇ ਨੀਚੇ ਕੁਰਸੀਆਂ ਲਾ ਕੇ ਬੈਠਿਆ ਕਰਦੇ ਸੀ। ਤਾਂ ਇੱਥੇ ਮੈਂਬਰ ਪਾਰਲੀਮੈਂਟ ਰਿਟਾਇਰ, ਹੁਣ ਡੈਥ ਹੋ ਗਈ ਉਹਨਾਂ ਦੀ, ਬੀਬੀ ਗੁਰਚਰਨ ਕੌਰ, ਰਾਜ ਸਭਾ ਦੀ ਮੈਂਬਰ ਸੀ। ਉਹ ਬੀਜੇਪੀ ਦੀ ਸੀ ਔਰ ਮੈਂ ਬੀਜੇਪੀ ਦਾ ਪ੍ਰੈਜ਼ੀਡੈਂਟ ਰਿਹਾ ਇੱਥੋਂ ਦਾ, ਫਰੀਦਕੋਟ ਦਾ। ਤੇ ਉਹ ਇੱਥੇ ਬਾਈ ਚਾਂਸ ਆ ਗਏ। ਉਹ ਕਹਿੰਦੇ, "ਇੱਥੇ ਤੁਸੀਂ ਆਹ ਪੱਲੀ ਕਿਉਂ ਤਾਣੀ ਹੈ?" ਅਸੀਂ ਕਿਹਾ, "ਜੀ ਉੱਪਰ ਬਿੱਠਾਂ ਡਿੱਗਦੀਆਂ।" ਤੇ ਉਹ ਫਿਰ ਇਹ ਸ਼ੈੱਡ ਜੋ ਹੈ, ਇਸ ਵਾਸਤੇ ਉਹਨਾਂ ਨੇ ਲੱਖ ਰੁਪਈਆ ਆਪਦੇ ਅਖਤਿਆਰੀ ਫੰਡ ਚੋਂ ਦੇ ਕੇ ਤੇ ਬਣਵਾਇਆ। ਤੇ ਇਹਦੇ ਉੱਪਰ ਵੀ ਜਿਹੜੇ ਦੋ ਕਮਰੇ ਬਣੇ ਆ, ਸੈਕਿੰਡ ਸਟੋਰੀ ਬਣੇ ਆ, ਉਹਦੇ ਵਾਸਤੇ ਵੀ ਉਹਨਾਂ ਨੇ 3 ਲੱਖ ਰੁਪਈਆ ਸਾਨੂੰ ਆਪਦੇ ਇਖਤਿਆਰੀ ਫੰਡ ਚੋਂ ਦਿੱਤਾ। ਹੌਲੀ ਹੌਲੀ ਇਹ ਕਲੱਬ ਤਰੱਕੀ ਕਰਦਾ ਗਿਆ ਔਰ ਇਸ ਮੌਜੂਦਾ 100 ਮੈਂਬਰ ਤੋਂ ਵੀ ਉੱਪਰ ਪਹੁੰਚ ਚੁੱਕਿਆ। ਜਿਸ ਵੇਲੇ ਮੈਂ ਜੁਆਇਨ ਕੀਤਾ, ਉਸ ਵੇਲੇ ਸਿਰਫ 35 ਮੈਂਬਰ ਹੋਇਆ ਕਰਦੇ ਸੀ ਔਰ ਉਹਦੇ ਵਿੱਚ ਵੀ ਪਿੰਡਾਂ ਦੇ ਲੋਕ ਜ਼ਿਆਦਾ ਸੀ, ਸ਼ਹਿਰ ਦੇ ਘੱਟ ਸੀਗੇ। ਹੌਲੀ ਹੌਲੀ ਇਹਨੇ ਬਹੁਤ ਤਰੱਕੀ ਕੀਤੀ ਹੈ ਔਰ ਹੁਣ ਤਾਂ ਐਡਮਿਨਿਸਟ੍ਰੇਸ਼ਨ ਜਿਹੜੀ ਹੈ, ਉਹ ਵੀ ਕਲੱਬ ਨੂੰ ਕਾਫੀ ਸਹਿਯੋਗ ਦਿੰਦੀ ਹੈ। ਪਿੱਛੇ ਵੀ ਸਾਡਾ ਡੈਲੀਗੇਸ਼ਨ ਇੱਕ ਨਵੇਂ ਜਿਹੜੇ ਡੀਸੀ ਆਈ ਹੈ ਮੈਡਮ, ਉਹਨੂੰ ਮਿਲ ਕੇ ਆਏ ਸੀ।
ਔਰ ਉਹਨਾਂ ਨੇ ਇਹ ਵੀ ਪ੍ਰੋਮਿਸ ਕੀਤਾ ਵੀ ਜਲਦੀ ਉਹ ਵਿਜ਼ਿਟ ਕਰਨਗੇ ਔਰ ਇੱਥੇ ਜੋ ਕਮੀਆਂ ਹੈਗੀਆਂ, ਉਹਦੇ ਵਾਸਤੇ ਵੀ ਉਹ ਕੁਛ ਸਹਿਯੋਗ ਦੇਣਗੇ। ਹਾਂ, ਸਪੀਕਰ ਸੰਧਵਾਂ, ਉਹ ਵੀ ਇੱਥੇ ਵਿਜ਼ਿਟ ਕਰਕੇ ਗਏ ਸੀ ਔਰ ਉਹ ਵੀ ਕਹਿੰਦੇ ਅਸੀਂ ਆਪਦੇ ਅਖਤਿਆਰੀ ਫੰਡ ਚੋਂ ਕੁਛ ਇਹਦੀ ਤਰੱਕੀ ਵਾਸਤੇ, ਬਿਹਤਰੀ ਵਾਸਤੇ ਕੁਛ ਕਰਾਂਗੇ ਅਸੀਂ। ਤੇ ਇਸ ਕਰਕੇ ਇਹ ਕਲੱਬ, ਇਸ ਵੇਲੇ ਦੇ ਪ੍ਰਧਾਨ ਅਸ਼ੋਕ ਚਾਵਲਾ ਜੀ ਹੈ ਨੇ, ਇਹ ਵੀ ਕਾਫੀ ਮਿਹਨਤ ਕਰ ਰਹੇ ਆ ਤਾਂ ਕਿ ਇਹ ਕਲੱਬ ਜ਼ਿਆਦਾ ਤੋਂ ਜ਼ਿਆਦਾ ਮੈਂਬਰਾਂ ਨੂੰ ਸਹਿਯੋਗ ਦੇ, ਸਹੂਲਤ ਪ੍ਰੋਵਾਈਡ ਕਰ ਸਕਣ ਔਰ ਇਹ ਕਲੱਬ ਵਧਦਾ ਫੁੱਲਦਾ ਰਹੇ। ਇਹ ਸਾਡੀਆਂ ਇਹ ਇੱਛਾ ਪਰਮਾਤਮਾ ਅੱਗੇ ਵੀ, ਔਰ ਪਰਮਾਤਮਾ ਨੂੰ ਇਹ ਬੇਨਤੀ ਕਰਦੇ ਹਾਂ ਵੀ ਸਾਡੇ ਜਿੰਨੇ ਮੈਂਬਰ ਹੈ ਉਹ ਸਵਸਥ ਰਹਿਣ ਔਰ ਜ਼ਿੰਦਗੀ ਦੀ ਸਾਰੀ ਖੁਸ਼ੀ ਉਹਨਾਂ ਨੂੰ ਪ੍ਰਾਪਤ ਹੋਵੇ। ਧੰਨਵਾਦ।